NTV Punjab Himachal Haryana ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਪੰਜਾਬ, ਜਿੱਥੇ ਪੈਰ ਪੈਰ ਦੇ ਉੱਤੇ ਮੇਲੇ ਲੱਗਦੇ ਨੇ। ਤਾਂ ਤੁਹਾਨੂੰ ਦੱਸ ਦਈਏ, ਅੱਜ ਮਾਨਾਵਾਲਾ ਪਿੰਡ ਦੇ ਵਿੱਚ ਮੌਜੂਦ ਹਾਂ। ਬਾਬਾ ਫਜ਼ਲ ਸ਼ਾਹ ਦੀ ਦਰਗਾਹ ਦੇ ਉੱਤੇ ਮੇਲਾ ਸਜਿਆ ਹੋਇਆ, ਸੰਗਤਾਂ ਹਾਜ਼ਰੀ ਭਰ ਰਹੀਆਂ ਨੇ। ਤਾਂ ਪਿੰਡ ਦੇ ਪਤਵੰਤੇ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਬਾਬਾ ਜੀ ਦੇ ਮੇਲੇ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਅੱਜ 28 ਮਈ 2024 ਮਾਨਾਂਵਾਲਾ ਖੁਰਦ ਦੇ ਵਿੱਚ ਮੇਲਾ ਕਰਵਾਇਆ ਜਾ ਰਿਹਾ ਜੀ। ਤਾਂ ਦੇ ਪਿੰਡ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਮੇਲਾ ਕਰਵਾਇਆ ਜਾਂਦਾ ਹੈ। ਦੂਰੋਂ ਦੂਰੋਂ ਚੱਲ ਕੇ ਸੰਗਤਾਂ ਮੇਲੇ 'ਚ ਹਾਜ਼ਰੀ ਭਰ ਰਹੀਆਂ। ਮੇਲੇ ਵਿੱਚ ਆਈਆਂ ਸੰਗਤਾਂ ਸਾਰੀਆਂ ਨੂੰ ਜੀ ਆਇਆਂ ਜੀ ਆਖਦੇ ਆ ਜੀ। ਸਾਡੇ ਪਿੰਡ ਸਾਲਾਨਾ ਜੋੜ ਮੇਲੇ ਵਿੱਚ ਹਰ ਸਾਲ ਗਾਉਣ ਵਾਲੀਆਂ ਦਾ ਸਿੰਗਰ ਦਾ ਪ੍ਰੋਗਰਾਮ ਹੁੰਦਾ, ਜਿਹਦੇ ਵਿੱਚ ਨੂਰਾ ਸਿਸਟਰ ਅੱਜ ਸਾਡੇ ਪਿੰਡ ਮੇਲੇ ਵਿੱਚ ਹਾਜ਼ਰੀ ਭਰ ਰਹੇ ਆ ਅਤੇ ਸ਼ਾਮ ਨੂੰ ਸਾਡੇ ਪਿੰਡ ਕਬੱਡੀ ਦਾ ਸ਼ੋਅ ਮੈਚ ਵੀ ਕਰਵਾਇਆ ਜਾਏਗਾ, ਇਸ ਲਈ ਕਿ ਬੱਚੇ ਨਸ਼ਿਆਂ ਤੋਂ ਦੂਰ ਰਹਿਣ ਤੇ ਖੇਡਾਂ ਵੱਲ ਜ਼ਿਆਦਾ ਧਿਆਨ ਦੇਣ।
ਸਾਡੇ ਨਾਲ ਹੋਰ ਵੀ ਪਿੰਡ ਦੇ ਪਤਵੰਤੇ ਸੱਜਣ ਨੇ। ਮੇਲੇ ਦੇ ਵਿੱਚ ਬਹੁਤ ਸਾਰੀਆਂ ਸੰਗਤਾਂ ਹਾਜ਼ਰੀ ਭਰ ਰਹੀਆਂ ਨੇ, ਗੱਲਬਾਤ ਕਰਦੇ ਹਾਂ। ਮੇਲੇ 'ਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ? ਤੁਹਾਡਾ ਪਿੰਡ ਵੀ ਆ, ਮੋਹਤਬਰ ਵੀ ਹੋ ਪਿੰਡ ਦੇ।
ਵੇਖੋ ਜੀ, ਬਹੁਤ ਸ਼ੁਕਰਗੁਜ਼ਾਰ ਹਾਂ ਅੱਜ ਧੰਨ ਧੰਨ ਬਾਬਾ ਫਜ਼ਲ ਸ਼ਾਹ ਜੀ ਦਾ, ਜੋ ਸਾਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਕਰਾਇਆ ਜਾ ਰਿਹਾ ਹੈ। ਔਰ ਇੱਥੇ ਕਾਫੀ ਪ੍ਰੋਗਰਾਮ ਠੰਡੇ ਮਿੱਠੇ ਚੱਲਦੀਆਂ, ਛਬੀਲਾਂ ਵੀ ਚੱਲਦੀਆਂ, ਰਾਤ ਨੂੰ ਕਵਾਲੀਆਂ ਵੀ ਲੱਗੀਆਂ, ਜੋ ਕਿ ਲੰਗਰ 24 ਘੰਟੇ ਅਟੁੱਟ ਵਰਤਾਇਆ ਗਿਆ ਵਾ ਤੇ ਵਰਤਾਇਆ ਜਾ ਰਿਹਾ ਵਾ। ਤੇ ਅੱਜ ਹਰ ਤਰ੍ਹਾਂ ਦੀ ਸਿੰਗਰ ਆਏ ਨੇ ਇੱਥੇ, ਜਿਸ ਤਰ੍ਹਾਂ ਸਾਲ 'ਚ ਆਉਂਦੇ ਨੇ, ਅੱਜ ਵੀ ਨੂਰਾ ਸਿਸਟਰ ਜੀ ਆਏ ਨੇ ਇੱਥੇ। ਔਰ ਸ਼ਾਮ ਨੂੰ ਘੋਲ ਕਬੱਡੀ ਦਾ ਵੀ ਪ੍ਰੋਗਰਾਮ ਹੈ, ਜੋ ਕਿ ਸ਼ਾਮ ਨੂੰ ਵਿਖਾਇਆ ਜਾਏਗਾ। ਔਰ ਮੇਲੇ ਤੇ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਕੋਈ ਨਸ਼ਾ ਨਾ ਕਰਕੇ ਆਵੇ ਜੀ, ਨਾ ਇੱਥੇ ਨਸ਼ਾ ਕਰਨ ਦਾ ਕੋਈ ਆਰਡਰ ਹੀ ਹੈ। ਅਤੇ ਸ਼ਾਮ ਨੂੰ ਘੋਲ ਕਬੱਡੀ ਦਾ ਪ੍ਰੋਗਰਾਮ ਜ਼ਰੂਰ ਵੇਖ ਕੇ ਜਾਣ ਜੀ। ਧੰਨਵਾਦ ਜੀ।